M P ਅਮ੍ਰਿਤਪਾਲ ਸਿੰਘ ਹੋਣਾ ਦੀ ਗੱਲ ਕਰੀਏ, ਉਹਨਾਂ ਤੇ ਲੱਗੀ ਹੋਈ N S A ਹਟ ਸਕਦੀ ਹੈ ਜੀ?
ਆਹ ਦੇਖੋ, ਚਰਚਾਵਾਂ ਨੇ, ਅਖਬਾਰਾਂ 'ਚ ਖਬਰਾਂ ਵੀ ਲੱਗ ਗਈਆਂ ਨੇ, ਕਿਉਂਕਿ N S A ਦੀ ਮਿਆਦ ਤੇ ਮੇਰੇ ਖਿਆਲ ਦੇ ਨਾਲ ਬਾਈ ਦੀ ਸੀਗੀ ਤੇ ਹਾਲੇ ਤੱਕ ਕੋਈ ਡਾਕੂਮੈਂਟ ਜਾਂ ਕੋਈ ਕਨਫਰਮੇਸ਼ਨ ਇਸ ਤਰ੍ਹਾਂ ਦੀ ਨਹੀਂ ਹੈਗੀ ਕਿ ਐਕਸਟੈਂਡ ਕੀਤਾ ਗਿਆ ਹੋਵੇ N S A ਨੂੰ। ਬਾਕੀ ਜਿਹੜੀ ਗੱਲ ਹੈ ਉਹ ਸਾਫ਼ ਹੋਵੇਗੀ ਗੁਰਪ੍ਰੀਤ ਜੀ ਪੱਚੀ ਨੂੰ, ਕਿਉਂਕਿ ਤੁਹਾਨੂੰ ਯਾਦ ਹੋਣਾ ਪੱਚੀ ਤਰੀਕ ਨੂੰ ਸੁਣਵਾਈ ਆ ਮੁੜ ਹਾਈ ਕੋਰਟ ਦੇ ਵਿੱਚ N S A ਨੂੰ ਜਿਹੜਾ ਚੈਲੰਜ ਕੀਤਾ ਗਿਆ। ਤਾਂ ਜਿਹੜਾ N S A ਨੂੰ ਚੈਲੰਜ ਕੀਤਾ ਗਿਆ, ਕਿਉਂਕਿ ਅੱਗੇ ਮਾਮਲਾ ਜਿਹੜਾ ਸੀਗਾ ਉਹ ਸੀਗਾ ਇਹਨਾਂ ਦੀ ਮੈਂਬਰਸ਼ਿਪ ਦਾ, ਜਿਹੜਾ ਪਿਛਲੇ ਦਿਨੀ ਹਾਈ ਕੋਰਟ 'ਚ ਨਿਬੜਿਆ ਸੀਗਾ, ਕਿਉਂਕਿ ਉਹਦੇ 'ਚ ਤੁਹਾਨੂੰ ਪਤਾ ਹੀ ਆ ਕਿ ਫਿਰ ਸਰਕਾਰ ਨੇ ਆ ਕੇ ਕਹਿ ਦਿੱਤਾ ਸੀਗਾ ਕਿ ਅਸੀਂ ਕਮੇਟੀ ਬਿਠਾਲ ਦਿੱਤੀ ਆ। ਉਹ ਤੋਂ ਬਾਅਦ ਕਮੇਟੀ ਨੇ ਸਿਫਾਰਸ਼ਾਂ ਕਰ ਦਿੱਤੀਆਂ ਕਿ ਇਹਨਾਂ ਨੂੰ ਰਿਲੀਫ ਦਿੱਤੀ ਜਾ ਸਕਦੀ ਆ। ਉਸ ਤੋਂ ਬਾਅਦ ਇਹਨਾਂ ਨੂੰ ਕਹਿ ਲਓ ਕਿ ਭਾਈ ਮੈਂਬਰਸ਼ਿਪ ਜਿਹੜੀ ਸੁਰੱਖਿਅਤ ਹੋਣ ਦੀ ਗਾਰੰਟੀ ਮਿਲ ਗਈ, ਤਾਂ ਉਹਦਾ ਤਾਂ ਨਿਬੇੜਾ ਹੋ ਗਿਆ। ਇੱਕ ਪਟੀਸ਼ਨ N S A ਨੂੰ ਲੈ ਕੇ ਆ, ਤਾਂ ਉਹਦੇ ਤੇ ਜਦੋਂ ਹੁਣ ਮਤਲਬ ਕਿ ਸਰਕਾਰ ਜਿਹੜੀ ਹੈ ਉਹ ਜਾ ਕੇ ਜਵਾਬ ਦਾਖਲ ਕਰੇਗੀ, ਪੰਜਾਬ ਸਰਕਾਰ ਖਾਸ ਤੌਰ ਤੇ ਜਾ ਕੇ ਉੱਥੇ ਜਵਾਬ ਜਿਹੜਾ ਦਾਖਲ ਕਰੇਗੀ, ਤਾਂ ਉਹਦੇ ਚ ਉਹ ਰਿਕਾਰਡ ਤੇ ਲਿਆਉਣਗੇ ਨਾ ਕਿ ਅਸੀਂ N S A ਨਹੀਂ ਵਧਾਇਆ, ਤਾਂ ਫਿਰ ਉੱਥੇ ਸਥਿਤੀ ਸਪਸ਼ਟ ਹੋਣ ਦੀ ਸੰਭਾਵਨਾ ਹੈ।
ਜੀ ਜੀ ਜੀ
ਉੱਦਾਂ ਕਿਤੋਂ ਵੀ ਕਨਫਰਮੇਸ਼ਨ ਤਾਂ ਨਹੀਂ। ਹਾਂ, ਅਖਬਾਰਾਂ ਦੇ ਵਿੱਚ ਦਾਅਵੇ ਜ਼ਰੂਰ ਕੀਤੇ ਗਏ ਨੇ ਸੋਰਸਸ ਦੇ ਹਵਾਲੇ ਨਾਲ ਕਿ ਅਫੀਸ਼ੀਅਲਸ ਇਹ ਮੰਨ ਰਹੇ ਨੇ ਜਾਂ ਕਹਿ ਲਓ ਕਿ ਇਸ ਗੱਲ ਤੇ ਮੋਹਰ ਲਾ ਰਹੇ ਨੇ, ਤਸਦੀਕ ਕਰ ਰਹੇ ਨੇ ਕਿ N S A ਸਰਕਾਰ ਨਹੀਂ ਵਧਾਉਣ ਜਾ ਰਹੀ, ਬਲਕਿ ਅਜਨਾਲੇ ਵਾਲੇ ਕੇਸ ਦੇ ਵਿੱਚ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗ੍ਰਿਫਤਾਰੀ ਪਾ ਲਈ ਜਾਵੇ। ਤੇ ਇਹ ਵੀ ਚਰਚਾ ਹੈ ਕਿ ਹੋ ਸਕਦਾ ਕਿ ਜਦੋਂ N S A ਹਟ ਜਾਵੇ ਤਾਂ ਉਹਨਾਂ ਦੀ ਜੇਲ੍ਹ ਸ਼ਿਫਟਿੰਗ ਵੀ ਹੋ ਜਾਵੇ। ਜਦੋਂ ਜੇਲ੍ਹ ਸ਼ਿਫਟਿੰਗ ਹੋ ਜਾਵੇਗੀ ਤਾਂ ਉਦੋਂ ਦੇਖਣਾ ਹੋਏਗਾ ਕਿ ਫਿਰ ਕਿੰਨੇ ਮੁਕੱਦਮੇ ਗਾਂਹ ਗਾਂਹ ਚੱਲਦੇ ਆ। ਤਾਂ ਉਸ ਤੋਂ ਬਾਅਦ ਇੱਕ ਚੀਜ਼ ਹੋਰ ਵੀ ਜਿਹੜੀ ਆ ਉਹ ਵੇਖਣਯੋਗ ਹੋਏਗੀ ਕਿ ਜੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ ਜਾਂਦੇ ਨੇ ਅੰਮ੍ਰਿਤਪਾਲ ਸਿੰਘ ਜਾਂ ਦੂਸਰੇ, ਤਾਂ ਫਿਰ ਇੱਥੋਂ ਦੇ ਸਿਆਸੀ ਮਾਹੌਲ ਦੇ ਵਿੱਚ ਕਿਉਂਕਿ ਥੋੜੀ ਖੁੱਲ੍ਹ ਹੋਏਗੀ ਨਾ, ਡਿਬਰੂਗੜ੍ਹ ਤੋਂ ਸਰਗਰਮੀ ਨਹੀਂ ਹੁੰਦੀ, ਪਰ ਪੰਜਾਬ ਦੀਆਂ ਜੇਲ੍ਹਾਂ ਚੋਂ ਕੁਝ ਨਾ ਕੁਝ ਸੁਨੇਹੇ ਇਤਿਆਦਿਕ ਜਿਹੜੇ ਪੱਤਰ ਇਤਿਆਦਿਕ ਜਾਰੀ ਕਰਨੇ ਸੌਖੇ ਹੋ ਜਾਂਦੇ ਨੇ।
ਜੀ ਜੀ
ਤੇ ਮਾਹੌਲ ਤਾਂ ਚਲੋ ਬਦਲਦਾ ਹੀ ਬਦਲਦਾ, ਕਿਸੇ ਵੀ ਬੰਦੇ ਵਾਸਤੇ ਨਿੱਜੀ ਤੌਰ ਤੇ ਕਿਸੇ ਵੀ ਕੈਦੀ ਵਾਸਤੇ ਉਹ ਇੱਕ ਕਹਿ ਲਓ ਕਿ ਮਾਨਸਿਕ ਤੌਰ ਤੇ ਬੜੀ ਵੱਡੀ ਰਾਹਤ ਹੁੰਦੀ ਹੈ ਕਿ ਤਿੰਨ ਹਜ਼ਾਰ ਚਾਰ ਹਜ਼ਾਰ ਕਿਲੋਮੀਟਰ ਬਗਾਨੇ ਸਟੇਟ 'ਚ ਬਗਾਨੇ ਕਲਚਰ ਤੋਂ ਤੁਸੀਂ ਸਿੱਧਾ ਆਪਣੇ ਲੋਕਾਂ ਦੇ ਵਿੱਚ ਆ ਜਾਓ, ਤਾਂ ਮਾਨਸਿਕ ਤੌਰ ਤੇ ਤਾਂ ਬੜੀ ਵੱਡੀ ਰਿਲੀਫ ਹੁੰਦੀ ਹੈ। ਪਰ ਦੋ ਲਿਹਾਜ਼ ਨਾਲ ਦੇਖਣਾ ਹੋਏਗਾ ਇਸ ਕਹਾਣੀ ਨੂੰ ਕਿ ਇੱਕ ਤਾਂ ਕੀ ਅੰਮ੍ਰਿਤਪਾਲ ਸਿੰਘ ਇੱਥੇ ਸ਼ਿਫਟ ਹੁੰਦੇ ਨੇ ਕਿ ਨਹੀਂ, ਤੇ ਫਿਰ ਦੂਜੇ ਪੱਖ ਤੋਂ ਇਹ ਹੈ ਕਿ ਜੇ ਹੁੰਦੇ ਤਾਂ ਫਿਰ ਸਿਆਸੀ ਜਿਹੜਾ ਇਸ ਵੇਲੇ ਦਾ ਦੌਰ ਚੱਲ ਰਿਹਾ ਉਹਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਭਾਵ ਹੋਏਗਾ?
ਜੀ
ਕਿਉਂਕਿ ਤੁਹਾਨੂੰ ਇੱਕ ਗੱਲ ਤਾਂ ਮੰਨਣੀ ਪਵੇਗੀ ਕਿ ਠੀਕ ਹੈ, ਵਾਰਸ ਪੰਜਾਬ ਦੇ ਜੋ ਅਕਾਲੀ ਦਲ ਬਣਿਆ ਤਾਂ ਪੂਰੇ ਪੰਜਾਬ 'ਚ ਤਾਂ ਨਹੀਂ ਮੰਨ ਲਓ, ਪਰ ਮਾਝੇ ਦੇ ਵਿੱਚ ਤੇ ਅਸਰ ਪਾਵੇਗਾ ਨਾ। ਤੇ ਜੇ ਮਾਝੇ ਦੇ ਵਿੱਚ ਵੀ ਅਸਰ ਪੈਂਦਾ ਤਾਂ ਉਹ ਨੁਕਸਾਨ ਕਿਸ ਨੂੰ ਕਰੇਗਾ, ਫਾਇਦਾ ਕਿਸ ਨੂੰ ਕਰੇਗਾ?
ਜੀ
ਯਾਨੀ ਇਹ ਜੋੜ ਘਟਾਓ ਵੀ ਜਿਹੜੇ ਆ ਨਾ, ਉਸ ਤੋਂ ਬਾਅਦ ਹੀ ਕਹਿ ਲਓ ਕਿ ਤੈਅ ਹੋਣਗੇ ਕਿ ਕਹਾਣੀ ਕਿੱਧਰ ਨੂੰ ਤੁਰਦੀ ਹੈ ਜੀ।
ਜੀ, ਸੋ ਉਹਦਾ ਪੰਥਕ ਐਂਗਲ ਵੀ ਹੈ। ਸੋ ਪੰਥ ਦੇ ਵਿੱਚ ਜੋ ਕੁਝ ਇਸ ਸਮੇਂ ਚੱਲ ਰਿਹਾ ਹੈ ਉਹਨੂੰ ਲੈ ਕੇ ਵੀ ਨਵੀਆਂ ਚਰਚਾਵਾਂ ਜਾਂ ਨਵੇਂ ਕੋਣ ਦੇਖਣ ਨੂੰ ਫਿਰ ਜ਼ਰੂਰ ਮਿਲ ਸਕਦੇ ਨੇ, ਕਿਉਂਕਿ ਇਹਨਾਂ ਨੇ ਵੀ ਪਾਰਟੀ ਬਣਾ ਲਈ ਸੀ, ਉਸ ਤੋਂ ਬਾਅਦ ਪਾਰਟੀ ਦੀਆਂ ਸਰਗਰਮੀਆਂ ਵੀ ਸ਼ਾਇਦ ਦੇਖਣ ਨੂੰ ਲਗਾਤਾਰ ਮਿਲ ਰਹੀਆਂ ਨੇ।